ਸੁਜਾਨਪੁਰ ਦੇ ਵਿੱਚ ਪੈਂਦਾ ਪਿੰਡ ਬੇੜੀਆਂ ਬਜ਼ੁਰਗ, ਜਿੱਥੇ ਦੇ ਪੁਲ ਦੀ ਖਸਤਾ ਹਾਲਤ ਨੂੰ ਲੈ ਕੇ ਸਾਡੀ ਚੈਨਲ ਦੀ ਟੀਮ ਵੱਲੋਂ ਦੌਰਾ ਕੀਤਾ ਤਾਂ ਵੇਖਿਆ ਕਿ ਇੱਥੇ ਖਸਤਾ ਹਾਲਤ ਪੁਲ, ਜਿਸ ਦੇ ਚੱਲਦੇ ਪਿਛਲੇ ਕਾਫੀ ਸਮੇਂ ਤੋਂ ਕ੍ਰੈਸ਼ਰਾਂ ਦੀਆਂ ਹੈਵੀ ਲੋਡਡ ਗੱਡੀਆਂ ਨਿਕਲਦੀਆਂ ਸੀ ਤੇ ਕੋਈ ਵੱਡਾ ਹਾਦਸਾ ਵਾਪਰ ਸਕਦਾ ਸੀ, ਜਿਸ ਦੇ ਚੱਲਦੇ ਜਿੱਥੇ ਲੋਕਾਂ ਨੇ ਲਗਾਤਾਰ ਪ੍ਰਦਰਸ਼ਨ ਵੀ ਕੀਤਾ ਤੇ ਸਾਡੀ ਚੈਨਲ ਦੀ ਟੀਮ ਵੱਲੋਂ ਇਸ ਖਬਰ ਨੂੰ ਪ੍ਰਮੁੱਖਤਾ ਦੇ ਚੱਲਦੇ ਦਿਖਾਇਆ ਗਿਆ, ਜਿਸ ਦੇ ਚੱਲਦੇ ਵਿਭਾਗ ਜਾਗਿਆ ਤੇ ਇਸ ਪੁਲ ਦੇ ਉੱਪਰ ਆ ਕੇ ਉਹਨਾਂ ਵੱਲੋਂ ਕਾਰਵਾਈ ਕਰਦੇ ਹੋਏ ਇਸ ਖਸਤਾ ਹਾਲਤ ਪੁਲ ਨੂੰ ਬੰਦ ਕਰਵਾ ਦਿੱਤਾ ਤਾਂ ਕਿ ਇੱਥੋਂ ਕੋਈ ਵੀ ਹੈਵੀ ਲੋਡਡ ਗੱਡੀ ਜਾਂ ਫੋਰ ਵੀਲਰ ਨਾ ਨਿਕਲ ਸਕੇ ਤੇ ਨਾ ਹੀ ਇੱਥੇ ਕੋਈ ਵੱਡਾ ਹਾਦਸਾ ਨਾ ਵਾਪਰ ਸਕੇ। ਅੱਜ ਦੀ ਅੱਜ ਉੱਥੇ ਕ੍ਰੈਸ਼ਰ ਇੰਡਸਟਰੀ ਵੱਲੋਂ ਆਰਜੀ ਪੁਲ ਤਿਆਰ ਕਰ ਲਿਆ ਗਿਆ, ਜਿਸ ਤੇ ਚੱਲਦੇ ਮੌਕੇ ਤੇ ਪਹੁੰਚ ਕੇ ਅਸੀਂ ਲੋਕਾਂ ਨਾਲ ਗੱਲਬਾਤ ਕੀਤੀ ਤਾਂ ਲੋਕਾਂ ਨੇ ਦੱਸਿਆ ਕਿ ਇਹ ਕ੍ਰੈਸ਼ਰ ਇੰਡਸਟਰੀ ਨੂੰ ਫਾਇਦਾ ਦੇਣ ਲਈ ਪੁਲ ਤਿਆਰ ਕੀਤਾ ਗਿਆ ਹੈ, ਕਿਸੇ ਵੀ ਪ੍ਰਸ਼ਾਸਨ ਅਧਿਕਾਰੀ ਦਾ ਇਸ ਤਰਫ ਧਿਆਨ ਨਹੀਂ ਹੈ। ਲੋਕਾਂ ਨੇ ਇਹ ਵੀ ਕਿਹਾ ਕਿ ਜੇ ਕ੍ਰੈਸ਼ਰ ਇੰਡਸਟਰੀ ਆਪਣਾ ਪੁਲ ਤਿਆਰ ਕਰ ਸਕਦੀ ਹੈ ਤਾਂ ਸਾਡੇ ਵੀ ਖੇਤਾਂ ਨੂੰ ਸੜਕ ਲੱਗਦੀ ਹੈ, ਅਸੀਂ ਵੀ ਆਪਣੀ ਮਰਜ਼ੀ ਨਾਲ ਪੁਲ ਤਿਆਰ ਕਰ ਸਕਦੇ ਹਨ, ਤਾਂ ਪ੍ਰਸ਼ਾਸਨ ਉਸੇ ਵਕਤ ਸਾਡੇ ਤੇ ਕਾਰਵਾਈ ਕਰਨ ਲਈ ਆ ਜਾਂਦਾ ਹੈ, ਲੇਕਿਨ ਕ੍ਰੈਸ਼ਰ ਇੰਡਸਟਰੀ ਨੇ ਆਪਣੇ ਵਾਸਤੇ ਆਰਜੀ ਪੁਲ ਤਿਆਰ ਕਿਵੇਂ ਕਰ ਲਿਆ, ਅੱਖਾਂ ਬੰਦ ਕਰਕੇ ਸੁੱਤਾ ਪਿਆ ਹੈ ਪ੍ਰਸ਼ਾਸਨ। ਉਹਨਾਂ ਨੇ ਪ੍ਰਸ਼ਾਸਨ ਨੂੰ ਜਗਾਉਂਦੇ ਹੋਏ ਕਿਹਾ ਕਿ ਅਗਰ ਇਸ ਕ੍ਰੈਸ਼ਰ ਇੰਡਸਟਰੀ ਦੇ ਕਾਰਵਾਈ ਨਹੀਂ ਕੀਤੀ ਗਈ ਤਾਂ ਚੱਕਾ ਜਾਮ ਕਰਾਂਗੇ, ਜਿਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਉੱਥੇ ਹੀ ਪਿੰਡ ਦੇ ਲੋਕਾਂ ਨੇ ਕਿਹਾ ਕਿ ਇਹ ਕੋਈ ਵੀ ਰਸਤਾ ਕ੍ਰੈਸ਼ਨ ਡਿਪਟੀ ਨੂੰ ਜਾਣ ਵਾਲਾ ਨਹੀਂ ਹੈ, ਇਹ ਤਾਂ ਇੱਕ ਪਿੰਡਾਂ ਦੇ ਵਿੱਚ ਲੋਕਾਂ ਦੇ ਆਉਣ ਜਾਣ ਲਈ ਰਸਤਾ ਹੈ, ਲੇਕਿਨ ਸਰਕਾਰ ਹੈ ਪ੍ਰਸ਼ਾਸਨ ਨਾਲ ਰਲੀ ਮਿਲੀ ਭਗਤ ਕਰਕੇ ਇਸ ਰਸਤੇ ਤੋਂ ਭਾਰੀ ਵਾਹਨ ਕੱਢਦੇ ਹਨ, ਜਿਸ ਵਿੱਚ ਪ੍ਰਸ਼ਾਸਨ ਦਾ ਹੀ ਫਾਇਦਾ ਹੈ। ਉਹਨਾਂ ਨੇ ਕਿਹਾ ਕਿ ਜਲਦੀ ਤੋਂ ਜਲਦੀ ਇਹਦੇ ਤੇ ਕਾਰਵਾਈ ਕੀਤੀ ਜਾਵੇ। ਹੁਣ ਦੇਖਣ ਵਾਲੀ ਗੱਲ ਤਾਂ ਜੇ ਵੀ ਹੋਏਗੀ ਕਿ ਸਰਕਾਰ ਇਹਦੇ ਤੇ ਕਾਰਵਾਈ ਕਰਦੀ ਹੈ ਜਾਂ ਨਹੀਂ। ਉੱਥੇ ਹੀ ਲੋਕਾਂ ਨੇ ਇਹ ਵੀ ਕਿਹਾ, ਜਦੋਂ ਅਸੀਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਕਦੇ ਵੀ ਬਾਰਡਰ ਏਰੀਆ ਦੇ ਨਾਲ ਮਾਈਨਿੰਗ ਨਹੀਂ ਕਰ ਸਕਦੇ, ਲੇਕਿਨ ਇਹ ਧੜੱਲੇ ਨਾਲ ਹੀ ਮਾਈਨਿੰਗ ਕਰਦੇ ਹਨ ਔਰ ਉੱਥੇ ਜਿਹੜੀਆਂ ਆਰਮੀ ਦੇ ਮੋਰਚੇ ਬਣਾਏ ਗਏ ਸੀ ਉਹ ਵੀ ਕ੍ਰੈਸ਼ਨ ਇੰਡਸਟਰੀ ਵੱਲੋਂ ਤੋੜ ਭੰਨ ਦਿੱਤੇ ਗਏ ਹਨ। ਜੇ ਕੱਲ ਨੂੰ ਸਾਡੇ ਦੇਸ਼ ਦੇ ਵਿੱਚ ਸਥਿਤੀ ਖਰਾਬ ਹੁੰਦੀ ਹੈ ਤਾਂ ਆਰਮੀ ਕਿੱਥੇ ਬੈਠੇਗੀ, ਕਿਉਂਕਿ ਜੋ ਸਰਕਾਰ ਦੇ ਮੋਰਚੇ ਸੀ ਉਹ ਤੇ ਕ੍ਰੈਸ਼ਨ ਇੰਡਸਟਰੀ ਵੱਲੋਂ ਤੋੜ ਦਿੱਤੇ ਗਏ ਹਨ। ਕ੍ਰੈਸ਼ਰ ਇੰਡਸਟਰੀ ਦੇ ਹੌਸਲੇ ਦਿਨ ਪ੍ਰਤੀ ਦਿਨ ਵੱਧਦੇ ਨਜ਼ਰ ਆਉਂਦੇ ਪਏ ਨੇ, ਲੇਕਿਨ ਸਰਕਾਰਾਂ ਹੋਰ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ ਹੈ, ਕੋਈ ਵੀ ਕਾਰਵਾਈ ਨਹੀਂ ਕਰਦਾ ਪਿਆ।
ਸਰ, ਕੀ ਨਾਂ ਜੀ ਆਪਣਾ?
ਨਾ ਜੀ, ਆਤਮਾ ਸਿੰਘ।
ਕੀ ਕੰਮ ਕੀ ਕਰਦੇ ਹੋ?
ਕੰਮ ਆਹ ਹੀ ਜੀ, ਹੋਰ ਕੀ ਕਰਨਾ, ਦਿਹਾੜੀ ਵਾਲਾ ਹੀ ਕੰਮ।
ਡਰਾਈਵਰ ਹੈਗੇ ਹੋ?
ਹਾਂਜੀ।
ਕਿਹੜੀ ਗੱਡੀ ਚਲਾ ਰਹੇ ਹੋ ਤੁਸੀਂ ਹਲੇ?
ਹਾਂ।
ਕਿੰਨੇ ਟਾਰੀ ਹੈਗੀ ਹੈ?
ਇਹ ਅਠਾਰਾਂ ਚੱਕੀ ਹੈ।
ਕਿੱਥੋਂ ਲੋਡ ਕਰਕੇ ਆਏ ਹੋ?
ਇਹ ਪੱਥਰ ਇੱਥੋਂ ਆਏ ਆ ਬਾਬੇ ਤੋਂ, ਕ੍ਰੈਸ਼ਰ।
ਕ੍ਰੈਸ਼ਰਾਂ ਤੋਂ ਭਰ ਕੇ ਆਏ ਹੋ?
ਹਾਂਜੀ।
ਜਿਹੜਾ ਪੁਲ ਆ ਰਸਤੇ ਜਿਹੜਾ ਬਣੇ ਦਾ ਸੀ, ਕੀ ਹਾਲਾਤ ਕੀ ਉਹਦੇ ਤੇ, ਠੀਕ ਹੈਗੇ ਨੇ?
ਹਾਂ, ਹਾਲਾਤ ਤਾਂ ਜੀ ਪਾਈਪਾਂ ਥਾਣੀ ਲੰਘ ਕੇ ਆਏ ਆ।
ਲੱਗਦਾ ਨਹੀਂ ਕਿਸੇ ਸਮੇਂ ਵੀ ਹਾਦਸਾ ਵਾਪਰ ਸਕਦਾ ਉਹਦੇ ਨਾਲ?
ਉਹ ਤਾਂ ਜੀ ਹੈ।
ਕੀ ਇਹ ਰੋਡ ਜਿਹੜੇ ਆਥੋਰਾਈਜ਼ਡ ਨੇ ਇੰਨੀਆਂ ਵੱਡੀਆਂ ਗੱਡੀਆਂ ਲਈ?
ਇਹ ਤਾਂ ਹੁਣ ਬਾਊ ਜੀ ਕੀ ਪਤਾ, ਹੁਣ ਮੈਂ ਤੁਹਾਨੂੰ ਦੱਸਦਾ ਵੀ ਜੇ ਇੰਨੇ ਪੜ੍ਹੇ ਲਿਖੇ ਹੋਈਏ ਫਿਰ ਘਾਟਾ ਕਾਹਦਾ? ਡਰਾਈਵਰ ਤਾਂ ਤੈਨੂੰ ਦੱਸਿਆ ਵੀ ਡੰਗਰਾਂ ਵਰਗਾ ਹੁੰਦਾ, ਇਹਨੂੰ ਇੰਨਾ ਪੜ੍ਹਿਆ ਲਿਖਿਆ ਤਾਂ ਹੁੰਦਾ ਨਹੀਂ।
ਕਿੰਨੀਆਂ ਗੱਡੀਆਂ ਤੁਹਾਡੀਆਂ ਪਿੱਛੋਂ ਆ ਰਹੀਆਂ ਹੋਰ?
ਤਿੰਨੇ ਜਾਣੇ ਆ ਜੀ, ਤਿੰਨ ਗੱਡੀਆਂ।
ਦੇਖਣ ਨੂੰ ਮਿਲਦਾ ਕਿ ਕੁਝ ਦਿਨ ਪਹਿਲਾਂ ਪੁਲ ਦੀ ਖਸਤਾ ਹਾਲਾਤ ਕਰਕੇ ਪੁਲ ਖ- ਡਿੱਗ ਗਿਆ ਸੀ, ਲੇਕਿਨ ਹੁਣ ਫਿਰ ਤੋਂ ਦੁਬਾਰਾ ਪੁਲ ਬਣਾਇਆ ਗਿਆ। ਕਿਹਦੇ ਵੱਲੋਂ ਬਣਾਇਆ ਗਿਆ ਪੁਲ ਇਹ?
ਇਹ ਜੀ ਆਪਾਂ ਨੂੰ ਹੁਣ ਬਾਊ ਜੀ ਨਹੀਂ ਪਤਾ, ਐਵੇਂ ਤੁਹਾਨੂੰ ਮੈਂ ਕਹਾਂ।
ਠੀਕ ਹੈ।
ਮੇਰਾ ਨਾਮ ਜੀ ਅਜੇ ਕੁਮਾਰ ਆ।
ਕਿਹੜਾ ਪਿੰਡ?
ਪਿੰਡ ਇਹੀ ਹੈ ਬੇੜੀਆਂ ਜੀ।
ਸਰ, ਪੁਲ ਦੀ ਕਾਫੀ ਖਸਤਾ ਹਾਲਤ ਹੈ, ਨਾਲ ਹੈਵੀ ਲੋਡਡ ਗੱਡੀਆਂ ਲੰਘ ਕੇ ਆਉਂਦੀਆਂ ਔਰ ਪਿੰਡ ਚੋਂ ਵੀ ਜਿਹੜੀਆਂ ਨਿਕਲਦੀਆਂ ਹੈਗੀਆਂ। ਕੀ
ਕਹਿਣਾ ਕੀ ਹੈ ਜੀ, ਇਹਨਾਂ ਨੇ ਸੋਚਣਾ ਚਾਹੀਦਾ, ਇੰਡਸਟਰੀ ਵਾਲਿਆਂ ਨੇ ਸੋਚਣਾ ਚਾਹੀਦਾ। ਬਾਕੀ ਜਿਹੜਾ ਪ੍ਰਸ਼ਾਸਨ ਹੈ, ਕੋਈ ਵੀ ਡੀਸੀ ਹੈ, ਜਿਹੜਾ ਜਿਹੜਾ ਵੀ ਕੋਈ ਵੱਡਾ ਅਧਿਕਾਰੀ ਹੈ, ਮੈਂ ਤੁਹਾਨੂੰ ਦੱਸਾਂ, ਪਠਾਨਕੋਟ ਦਾ ਜਿੰਨਾ ਵੀ ਪੋਲੀਟੀਕਲ ਮੈਟਰ ਹੈਗਾ ਨਾ, ਇਹਦੇ ਵਿੱਚ ਇਨਵੋਲਵ ਹੈਗਾ। ਇਸ ਕੰਮ ਦੇ ਵਿੱਚ ਆਪਾਂ ਕੁਝ ਨਹੀਂ ਕਰ ਸਕਦੇ। ਆਪਾਂ ਸਿਰਫ ਇੰਨਾ ਕਰ ਸਕਦੇ ਹਾਂ, ਆਪਣੇ ਬੱਚੇ ਬਚਾਈਏ ਤੇ ਥੋੜਾ ਬਹੁਤਾ ਦੇਖ ਕੇ ਚੱਲੀਏ। ਇੱਥੇ ਸਾਡਾ ਕੁਛ ਨਹੀਂ, ਅਸੀਂ ਸਿਰਫ ਅਸੀਂ ਵੱਡੇ ਲੋਕਾਂ ਦੇ ਜਿਹੜੇ, ਜੇ ਅਗਰ ਸਾਡਾ ਇਹ ਸਾਡੀ ਗੱਲਬਾਤ ਜੇ ਕਿਤੇ ਵੱਡੇ ਲੀਡਰ ਤੱਕ ਪੁੱਜਦੀ ਆ, ਜਿੱਦਾਂ ਕਿ ਸੀਐਮ ਤੱਕ ਪੁੱਜੇ ਜਾਂ ਕੋਈ ਵਧੀਆ ਲੀਡਰ ਹੋਏ, ਉਹ ਇੱਥੇ ਹੱਲ ਕਰ ਸਕਦਾ ਆ ਕੇ। ਅਗਰ ਤੁਸੀਂ ਪਠਾਨਕੋਟ ਦੇ ਪ੍ਰਸ਼ਾਸਨ ਤੇ ਤੁਸੀਂ ਗੱਲ ਕਰੋਗੇ ਕਿ ਇਸ ਪਠਾਨਕੋਟ ਦੇ ਪ੍ਰਸ਼ਾਸਨ ਦੇ ਵਿੱਚ ਕੋਈ ਇਸ ਚੀਜ਼ ਦਾ ਹੱਲ ਕਰੇਗਾ, ਉਹ ਨਹੀਂ ਹੋ ਸਕਦਾ, ਕਿਉਂਕਿ ਸਾਰਿਆਂ ਦੀ ਇਨਵੋਲਵਮੈਂਟ ਹੈਗੀ ਇਹਦੇ ਵਿੱਚ। ਨਾ ਸਾਡੀ ਪੰਚਾਇਤ ਕੁਛ ਕਰ ਸਕਦੀ ਹੈ, ਠੀਕ ਹੈ, ਨਾ ਕੋਈ ਇੱਥੇ ਕੋਈ ਇੱਦਾਂ। ਅਸੀਂ ਦੌੜ ਦੜਾਈ ਬੜੀ ਕਰਾਂਗੇ, ਲੇਕਿਨ ਸਾਡਾ ਬਣਨਾ ਕੁਛ ਨਹੀਂ ਹੈਗਾ। ਹੋਰ ਸਕਦਾ ਜੀ, ਉਹ ਜਿਹੜਾ ਪੁਲ ਟੁੱਟਿਆ ਸੀ, ਥੋੜਾ ਇੱਕ ਇੱਕ ਦਿਨ ਵਾਸਤੇ ਬੰਦ ਕਰਾਇਆ ਸੀ, ਉਹ ਇੱਕ ਡਰਾਮਾ ਸੀਗਾ, ਸਿੱਧੀ ਗੱਲ ਆ।
ਪਿਛਲੇ
ਉਹ ਇੱਕ ਡਰਾਮਾ ਹੀ ਮਾਈਨਿੰਗ ਵਾਲਿਆਂ ਨੇ ਕੀਤਾ ਡਰਾਮਾ ਕਿ ਚਲੋ ਆਪਾਂ ਬੰਦ ਕਰ ਦਿੰਦੇ ਆ ਤੇ ਲੋਕ ਮੁਬਾਰਕਾਂ ਦੇਣਗੇ ਸਾਨੂੰ ਕਿ ਚਲੋ ਠੀਕ ਆ, ਬੰਦ ਕਰਤਾ, ਇਹ ਕਰਤਾ, ਉਹ ਕਰਤਾ। ਤੇ ਹੁਣ ਕੰਮ ਇਹਨਾਂ ਨੇ ਨਮ- ਵੱਖਰਾ ਪੁਲ ਬਣਾ ਕੇ, ਨਹਿਰ ਮਹਿਕਮੇ ਦੇ ਨਾਲ ਪਤਾ ਨਹੀਂ ਕਿਸੇ ਨਾਲ ਗੱਲ ਕੀਤੀ ਇਹਨਾਂ ਨੇ ਜਾਂ ਨਹੀਂ ਕੀਤੀ। ਉਹੀ ਮੈਂ ਤਾਂ ਗੱਲ ਉਹੀ ਹੈ ਵੀ ਇਹ ਪ੍ਰਸ਼ਾਸਨ ਜੋ ਕਰ ਰਿਹਾ, ਪ੍ਰਸ਼ਾਸਨ ਹੀ ਕਰ ਰਿਹਾ ਔਰ ਸਾਡੇ ਲੋਕਾਂ ਦਾ ਕੁਛ ਨਹੀਂ। ਦੋ ਹਜ਼ਾਰ ਸਨ ਤੋਂ ਮਤਲਬ ਸਾਨੂੰ ਉਹ ਸਹੀ ਸਾਈਕਲ ਲਈ ਇੱਧਰ ਫਿਰਦੇ ਰਹੇ ਸੀ, ਉਦੋਂ ਦਾ ਇਹ ਕੰਮ ਚੱਲੇ ਕਰਦਾ। ਰੋਡ ਟੁੱਟੇ ਦਾ ਸੀ, ਕਦੀ ਕੁਛ ਹੋਣਾ, ਕਦੀ ਕਿਸੇ ਨੇ ਸਾਡੇ ਰੋਡ ਦਾ ਨਹੀਂ ਸੋਚਿਆ, ਕਿਸੇ ਨੇ ਸਾਡੇ ਪਿੰਡ ਦਾ ਨਹੀਂ ਸੋਚਿਆ।
ਲੱਗਦਾ ਨਹੀਂ ਹਾਦਸਾ ਵਾਪਰ ਸਕਦਾ ਹੈਗਾ?
ਹਾਂਜੀ, ਵਾਪਰ ਸਕਦਾ ਜੀ, ਇਹ ਇਹਨਾਂ ਨੇ ਦੇਖਣਾ ਚਾਹੀਦਾ। ਹੁਣ ਸਾਡਾ ਇਹ ਰੋਡ ਜੇ ਬਣਾਇਆ ਇਹਨਾਂ ਨੇ, ਇਹ ਕਹਿੰਦੇ ਸਾਡੇ ਕੋਲ ਅਥਾਰਟੀ ਲੈਟਰ ਹੈਗੇ ਆ, ਜਿੱਥੇ ਮਰਜ਼ੀ ਜਾਓ, ਕੋਈ ਇਹਦੇ ਕੋਲ ਅਥਾਰਟੀ ਨਹੀਂ ਹੈਗੀ। ਕੋਈ ਹੈਵੀ ਲੋਡਡ ਦਾ ਤੇ ਅਲਾਊਡ ਨਹੀਂ। ਅੱਗੇ ਪੁੱਲ ਹੈਗਾ, ਉਹਦੀ ਉਹਦੇ ਤੇ ਵੀ ਕੋਈ ਅਲਾਊਡ ਨਹੀਂ ਹੈਗਾ, ਕਿਉਂਕਿ ਇਹਨਾਂ ਨੇ ਜਿਹੜਾ ਲੋਡ ਪਾਇਆ ਦਾ ਨਾ, ਏਡੇ ਏਡੇ ਵੱਡੇ ਟਰੱਕ ਜਿਹੜੇ ਲੰਘਣ ਡੇ ਆ, ਉਹਨਾਂ ਦੀ ਇਹਦੇ ਇਹਦੇ ਵਿੱਚ ਇਹ ਨਹੀਂ ਜਾ ਸਕਦੇ, ਕਿਉਂਕਿ ਇਹਦੀ ਅਥਾਰਟੀ ਨਹੀਂ ਹੈਗੀ ਉਹਦੇ ਕੋਲ। ਸਾਡੇ ਵੱਲੋਂ ਰਿਕੁਐਸਟ ਹੈ ਵੱਡੇ ਲੀਡਰਾਂ ਨੂੰ ਕਿ ਇਹ ਕੰਮ ਨਾ ਕਰੋ, ਸ਼ਰਮ ਕਰੋ ਥੋੜੀ ਜੀ, ਠੀਕ ਹੈ। ਸੋਚੋ, ਇਹ ਵੀ ਲੋਕ ਨੇ ਜਿਨ੍ਹਾਂ ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਇੱਥੋਂ ਤੱਕ ਪਹੁੰਚਾਇਆ ਦਾ, ਇਹਦਾ ਵੀ ਸੋਚ ਲਓ ਕੁਛ। ਹੋਰ ਕੁਛ ਨਹੀਂ ਕਹਿਣਾ ਚਾਹੁੰਦੇ ਆਪਾਂ।
ਅਪੀਲ ਕੀ ਕਰੋਗੇ?
ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਆ ਵੀ ਜੇ ਤੁਹਾਡੇ ਜੇ ਹੈਗੇ ਤੁਹਾਡੇ ਮਤਲਬ ਜੇ ਤੁਸੀਂ ਕਰ ਸਕਦੇ ਹੋ ਕੁਛ ਇਸ ਮਾਮਲੇ 'ਚ, ਲੋਕਾਂ ਦਾ ਹੱਲ ਕਰ ਸਕਦੇ ਹੋ ਇਨਸਾਨੀਅਤ ਤੌਰ ਤੇ, ਤੇ ਤੁਸੀਂ ਕਰ ਦਿਓ। ਬਾਕੀ ਪੈਸਾ ਸਾਰਿਆਂ ਨੇ ਕਮਾਉਣਾ, ਰੋਟੀ ਆਪਣੇ ਆਪਣੇ ਘਰ ਖਾਣੀ ਆ, ਥੋੜੀ ਖਾ ਲਓ, ਠੀਕ ਹੈ। ਇਹ ਜਿਹੜਾ ਧੱਕਾ ਇਸ ਪਿੰਡ ਨਾਲ ਹੋ ਰਿਹਾ, ਇਹਨੂੰ ਨਾ ਕਰੋ।
ਵਾਪਰ ਸਕਦਾ ਜੀ, ਕਿਉਂ ਨਹੀਂ ਵਾਪਰ ਸਕਦਾ? ਇਹ ਤੇ ਆਣਾ ਦੇਖੋ, ਪਿੱਛੇ ਪਾਣੀ ਦਾ ਉਹ ਡਾਫ ਲੱਗ ਗਈ, ਅੱਗੇ ਤੇ ਪਾਣੀ ਜਾਣ ਨਹੀਂ ਡਿਆ। ਜ਼ਿਮੀਂਦਾਰ ਕਰਲਾਂਦੇ ਪਏ ਇਹਨਾਂ ਥੱਲੇ। ਇਹਨਾਂ ਦੇ ਜ਼ਿਮੀਂਦਾਰਾਂ ਦਾ ਪਾਣੀ ਵੀ ਬੰਦ ਕਰਤਾ। ਦੂਜਾ ਜਿਹੜਾ ਪੁਲ ਸਾਨੂੰ ਚਾਹੀਦਾ ਹੈ ਜਿਹੜਾ ਬਣਾਉਣ ਵਾਸਤੇ, ਉਹ ਇਹਨਾਂ ਤਿਆਰ ਨਹੀਂ ਕੀਤਾ। ਆਪਣਾ ਸਥਾਈ ਪੁਲ ਬਣਾ ਕੇ ਤੇ ਆਪਣਾ ਕੰਮ ਚਲਾ ਲਿਆ ਨਾ, ਉਹ ਪੁਲ ਤੇ ਰਹਿ ਗਿਆ ਇੱਥੇ ਹੀ, ਬਰਬਾਦ ਕਰਤਾ ਜੀ। ਦੂਸਰਾ ਸਰ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੱਥੇ ਸਾਡੇ ਨਾ ਸਾਡੇ ਇੱਥੇ ਮੋਰਚੇ ਬਣੇ ਨੇ ਜੀ, ਡਿਫੈਂਸ ਦੇ ਮੋਰਚੇ ਬਣਾਏ ਨੇ, ਜਿਹੜੇ ਕਿਸੇ ਵੇਲੇ ਵੀ ਕੋਈ ਉਹ ਆਪਣੀ ਦੇਸ਼ ਵਿਰੋਧੀ ਗਤੀਵਿਧੀਆਂ ਚੱਲਦੀਆਂ, ਫੌਜ ਇੱਥੇ ਮੋਰਚਿਆਂ ਦੇ ਵਿੱਚ ਆਪਣੇ ਮੋਰਚੇ ਲਾ ਕੇ ਤੇ ਬਹਿ ਜਾਂਦੇ ਸੀ। ਉਹ ਸਰ ਖਤਮ ਕਰਦੇ ਨੇ, ਨਾਮੋ ਨਿਸ਼ਾਨ ਹੀ ਮਿਟਾਤਾ।
ਲੱਗਦਾ ਕਿ ਸੁਰੱਖਿਆ ਨੂੰ ਵੀ ਲੈ ਕੇ ਖਤਰਾ ਬਣਿਆ ਹੋਇਆ।
ਬਹੁਤ ਬਹੁਤ ਵੱਡਾ ਖਤਰਾ ਜੀ, ਬਹੁਤ ਵੱਡਾ ਖਤਰਾ।
ਜਿਸ ਤਰ੍ਹਾਂ ਬਾਰਡਰ ਏਰੀਆ ਦੇ ਵਿੱਚ ਵੀ ਮਾਈਨਿੰਗ ਚੱਲਦੀ ਪਈ ਆ, ਸਰਕਾਰਾਂ ਤੇ ਕਹਿੰਦੀਆਂ ਕਿ ਮਾਈਨਿੰਗ ਬੰਦ ਹੈਗੀ ਆ, ਲੇਕਿਨ
ਉਹ ਸਰ।
ਦੇਖੋ ਜੀ, ਜੇ ਮਾਈਨਿੰਗ ਬੰਦ ਆ ਤਾਂ ਤੁਹਾਡੇ ਸਾਹਮਣੇ ਅਸੀਂ ਝੂਠ ਤੇ ਬੋਲਦੇ ਨਹੀਂ ਪਏ, ਹਨਾ? ਝੂਠ ਤੇ ਬੋਲਦੇ ਨਹੀਂ ਪਏ। ਤੁਹਾਡੇ ਸਾਹਮਣੇ ਏਡੇ ਏਡੇ ਵੱਡੇ ਘੋੜੇ ਜਾਂਦੇ ਪਏ ਨਾ ਭਰ ਕੇ। ਇਹ ਤਾਂ ਰੋਜ਼ ਇੱਥੋਂ ਸਾਡੇ ਜਿਹੜੀ ਪੰਚਾਇਤ ਦਾ ਜੋ ਬੰਦਾ ਹੈ ਨਾ ਮਾਲਖਾਨਾ, ਉਹ ਨਹੀਂ ਦਿੰਦੇ ਪਏ, ਆਪਣਾ ਇਹ ਲੁੱਟ ਪਾਈ ਹੈ ਨਾ। ਸਾਨੂੰ ਪਿੰਡ ਪਿੰਡ ਨੂੰ ਦਸ ਦਸ ਲੱਖ ਰੁਪਏ ਦਾ ਰੋਜ਼ ਨੁਕਸਾਨ ਹੁੰਦਾ ਪਿਆ। ਮੈਂ ਖੁਦ ਐਕਸ ਸਰਪੰਚ ਰਿਹਾ ਇਸ ਪਿੰਡ ਤੋਂ, ਮੈਂ ਮਾਲਖਾਨਾ ਲੈਂਦਾ ਰਿਹਾ। ਇਹ ਤਾਂ ਦਸ ਪੰਦਰਾਂ ਸਾਲ ਤੋਂ ਇਦਾਂ ਹੀ ਚਲੀ ਜਾਂਦਾ, ਹੁਣ ਕੋਈ ਮਾਲਖਾਨਾ ਨਹੀਂ, ਕੋਈ ਕੁਛ ਨਹੀਂ, ਇਦਾਂ ਹੀ ਧੱਕੇ ਨਾਲ ਜ਼ਬਰਦਸਤੀ। ਜਿਹੜਾ ਯੂਬੀਡੀਸੀ ਨਹਿਰ ਤੇ ਪੁਲ ਆ ਜੀ, ਜਦੋਂ ਕਟਾਰੂ ਚੱਕ ਜੀ ਮੰਤਰੀ ਪਹਿਲਾਂ ਆਇਆ, ਕਾਮਰੇ ਇੱਥੇ ਹੁੰਦੇ ਰਹੇ ਨਾ ਆਪਣੇ ਕਾਮਰੇਡ ਪਾਰਟੀ 'ਚ, ਸਾਡੇ ਨਾਲ ਖੁਦ ਮੌਕੇ ਤੇ ਉਹਨੇ ਧਰਨੇ ਲਾਏ ਨਾ ਉਹ ਪੁਲ ਬੰਦ ਕਰਾਉਣ ਵਾਸਤੇ, ਉੱਥੇ ਗਾਰਡਰ ਲੱਗੇ ਸੀ ਜੀ। ਮੇਰੇ ਕੋਲ ਡੀਸੀ ਸਾਹਿਬ ਦੇ ਆਰਡਰ ਪਏ ਨੇ ਜੀ ਪੁਰਾਣੇ, ਡੀਸੀ ਸਾਹਿਬ ਕੋਲ ਕਾਪੀ ਪਈ ਆ, ਮੇਰੇ ਕੋਲ ਕਾਪੀ ਪਈ ਆ, ਉਹਨਾਂ ਲਿਖਿਆ ਵੀ ਛੇ ਟੈਰੀ ਲੰਘਣ ਦੀ ਇੱਥੋਂ ਪਰਮਿਸ਼ਨ ਹੈ। ਉਹ ਹੁਣ ਤੇ ਸਰ ਉਹੀ ਮੰਤਰੀ ਸਾਹਿਬ ਨਾਲ ਜੀ ਉਹਨਾਂ ਨੂੰ ਉਹੀ ਪੁਲ ਤੇ ਧਰਨੇ ਲਾਏ ਸੀ ਮੰਤਰੀ ਸਾਹਿਬ ਦੀ ਨਜ਼ਰ 'ਚ, ਹੁਣ ਪਤਾ ਨਹੀਂ ਕੀ ਆ।
ਵੱਡਾ ਹਾਦਸਾ ਵੀ ਕੋਈ ਵਾਪਰ ਸਕਦਾ ਹੈਗਾ।
ਸਰ, ਨਹਿਰ ਲੀਕ ਹੁੰਦੀ ਪਈ ਆ ਉੱਥੋਂ, ਪੁਲ ਤੇ ਦੇੜਾਂ ਆ ਗਈਆਂ, ਇਹ ਤਾਂ ਤੋੜਤਾ, ਉਹ ਵੀ ਤੋੜ।
ਸਰ, ਮੇਰੀ ਤੇ ਪ੍ਰਸ਼ਾਸਨ ਅੱਗੇ ਇਹੀ ਅਪੀਲ ਹੈ ਕਿ ਇਹ ਜਿਹੜਾ ਚਲਾਊ ਪੁਲ ਜਿਹੜਾ ਬਣਾਇਆ ਇਹਨਾਂ ਨੇ, ਇਹ ਤੇ ਕਿਸੇ ਟਾਈਮ ਵੀ ਟੁੱਟ ਸਕਦਾ ਤੇ ਕਿਸੇ ਟਾਈਮ ਵੀ ਕੋਈ ਵੱਡਾ ਹਾਦਸਾ ਕੋਈ ਡਰਾਈਵਰ ਭਰਾ ਨਾਲ ਕੋਈ ਮਿਸ ਹੈਪਨਿੰਗ ਹੋ ਸਕਦੀ ਹੈ। ਨਾ ਕਿ ਇਹ ਬਣਾਉਣ ਤੋਂ ਇਲਾਵਾ ਇਹਨੂੰ ਹੀ ਰਿਪੇਅਰ ਕੀਤਾ ਜਾਂਦਾ। ਤੇ ਸਾਡੇ ਅੱਗੇ ਇੱਥੇ ਸ਼ਮਸ਼ਾਨ ਘਾਟ ਵੀ ਆਇਆ, ਜਿਹਦੇ ਵਿੱਚ ਤੁਹਾਨੂੰ ਪਤਾ ਕੋਈ ਨਾ ਕੋਈ ਮਿਸ ਹੈਪਨਿੰਗ ਹੋਇਆ ਕਰਦੀ ਹੈ ਤੇ ਜਾਣਾ ਆਣਾ, ਇਹਨਾਂ ਨੇ ਚਲਾਊ ਕੰਮ ਕਰਕੇ ਤੇ ਆਪਣਾ ਕੰਮ ਫਿਨਿਸ਼ ਕਰ ਦਿੱਤਾ ਜੀ।
ਸਰ, ਲੱਗਦਾ ਜਿਹੜਾ ਹੈਵੀ ਲੋਡਡ ਗੱਡੀਆਂ ਤੋਂ ਰੋਜ਼ਾਨਾ ਨਿਕਲਦੀਆਂ, ਅਹ ਵੱਡਾ ਹਾਦਸਾ ਵੀ ਵਾਪਰ ਸਕਦਾ।
ਬਿਲਕੁਲ ਵਾਪਰ ਸਕਦਾ ਸਰ, ਤੁਹਾਡੇ ਸਾਹਮਣੇ ਹੀ ਹੈ, ਸਕੂਲ ਦੇ ਸਵੇਰੇ ਬੱਚੇ ਜਾਣਾ ਹੁੰਦਾ, ਇੱਦਾਂ ਮਤਲਬ ਲਾਈਨਾਂ ਹੀ ਲੱਗੀਆਂ ਹੁੰਦੀਆਂ ਗੱਡੀਆਂ ਦੀ। ਇਹ ਤੇ ਤੁਸੀਂ ਤੁਸੀਂ ਆਏ ਹੋ ਤੇ ਇੱਥੇ ਗੱਡੀਆਂ ਥੋੜ੍ਹਾ ਜਿਹਾ ਰੁਕੀਆਂ ਨੇ, ਨਹੀਂ ਤੇ ਇੱਥੇ ਲਾਈਨ ਹੀ ਲੱਗੀ ਹੁੰਦੀ ਹੈ ਜੀ।
ਸਾਰੀ ਇਹ ਪ੍ਰਸ਼ਾਸਨ ਦੀ ਨੇ ਮਿਲੀ ਭੁਗਤ ਹੈ, ਜਿਹੜੇ ਨੇ ਇੱਕ ਨਾ ਇੰਡਸਟਰੀ ਨੂੰ ਫਾਇਦਾ ਦੇਣ ਦੇ ਵਾਸਤੇ ਇਹ ਜਿਹੜਾ ਆਰਜੀ ਪੁਲ ਬਣਾਇਆ, ਇਹਦਾ ਕਦੇ ਵੀ ਹਾਦਸਾ ਹੋ ਸਕਦਾ। ਤੇ ਇਹ ਆ ਵੀ ਪ- ਇੱਥੋਂ ਦਾ ਜਿੰਨੇ ਕਿ ਵਹੀਕਲ ਹੈਗੇ ਆ, ਅ, ਜਿਹੜੇ ਆਹ ਘੋੜੇ ਆ, ਅਸੀਂ ਕਹਿੰਦੇ ਆ ਬਾਈ ਬਾਈ ਟਾਇਰੇ ਜਾ ਰਹੇ ਆ, ਇਹਨਾਂ ਨੂੰ ਨਾ ਪ੍ਰਸ਼ਾਸਨ ਬੰਦ ਕਰੇ। ਜਿਹੜਾ ਇਹਨਾਂ ਦਾ ਮੇਨ ਰਸਤਾ ਉਧਰੋਂ ਨਾ ਇਹਨਾਂ ਨੂੰ ਦਿੱਤਾ ਜਾਏ ਰਸਤਾ। ਇਹ ਤੇ ਪੇਂਡੂ ਅ, ਸੜਕ ਹੈਗੀ ਹੈ, ਇਹਦੇ ਤੇ ਨਾ ਕੋਈ ਸੇ ਟੈਰੀ ਲੋਟ। ਡੀਸੀ ਸਾਹਿਬ ਨੇ ਅੱਜ ਤੋਂ ਨਾ ਪੱਚੀ ਤੀਹ ਸਾਲ ਪਹਿਲਾਂ ਇੱਥੇ ਹੈਡਲ ਦੇ ਉੱਤੇ ਨਾ ਗਾਰਡਰ ਲਾਏ ਸੀ ਤੇ ਉਹਨਾਂ ਨੂੰ ਨਹੀਂ, ਉਹ ਗਾਰਡਰ ਵੀ ਅੱਜ ਕਿੱਥੇ ਗਏ? ਉਹ ਜਿਹੜੇ ਬੋਰਡ ਲਾਇਆ ਉਹਨਾਂ ਦੀ ਕੀ ਕੀ ਵੈਲਿਊ ਰਹਿ ਗਈ ਹੈ? ਅਜੇ ਵੀ ਜਾ ਕੇ ਵੇਖੋ, ਉੱਥੇ ਬੋਰਡ ਲੱਗੇ ਹੈਗੇ ਆ ਸੇ ਟੈਰੀ ਦਾ ਤੇ ਕੋਈ ਨਹੀਂ ਉੱਥੇ ਇਹਨਾਂ ਦੀ ਵੈਲਿਊ ਨਹੀਂ ਮਿਲੀ ਭੁਗਤਾ ਜੀ ਸਾਰੀ ਪੀਡਬਲਯੂਡੀ ਦੀ ਤੇ ਸਾਰੇ ਦੀ।
ਸਰ, ਜਿਸ ਤਰ੍ਹਾਂ ਪੁਲ ਬੰਦ ਕਰ ਦਿੱਤਾ ਗਿਆ, ਇਹ ਪੁਲ ਦੂਜਾ ਸ਼ੁਰੂ ਕੀਤਾ ਗਿਆ, ਪਾਣੀ ਪ੍ਰੋਪਰ ਨਹੀਂ ਜਾ ਰਿਹਾ, ਲੱਗਦਾ ਨਹੀਂ ਕਿਸਾਨਾਂ ਨੂੰ ਵੀ ਜਿਹੜਾ ਇਸ ਚੀਜ਼ ਦਾ ਨੁਕਸਾਨ ਹੋ ਰਿਹਾ?
ਹਾਂਜੀ, ਨਹੀਂ, ਇਹ ਜੀ ਪੈਂਤੀ ਪੈਂਤੀ ਚਾਲੀ ਨਾ ਆਹ ਪਿੰਡ ਹੈਗਾ, ਇਸ ਪਾਣੀ ਦੇ ਸਿਰ ਤੇ ਨਾ ਭਰਨ ਦੇ ਹੈਗਾ, ਤੇ ਜਦੋਂ ਇਹ ਪੁਲ ਮੁੜ ਕੇ ਨਾ ਇਹ ਟੁੱਟ ਜਾਊਗਾ ਤੇ ਇਹ ਸਾਰਾ ਇਹਦਾ ਪਾਣੀ ਇੱਥੇ ਡਾਫ ਲੱਗ ਜਾਣੀ ਹੈ ਤੇ ਇਹ ਪਾਣੀ ਅੱਗੇ ਨਹੀਂ ਜਾ ਰਿਹਾ।
ਵੀ ਇੰਡਸਟਰੀ ਨੂੰ ਫਾਇਦਾ ਦੇਣ ਵਾਸਤੇ ਜਿੱਥੇ ਪਿੰਡ ਨੂੰ ਨੁਕਸਾਨ ਹੋ ਰਿਹਾ, ਵੱਡਾ ਹਾਦਸਾ ਵਾਪਰ ਸਕਦਾ, ਉੱਥੇ ਕਿਸਾਨਾਂ ਨੂੰ ਵੀ ਨੁਕਸਾਨ ਹੋ ਰਿਹਾ।
ਹਾਂਜੀ ਹਾਂਜੀ, ਉਹਨਾਂ ਨੂੰ ਕਿਸਾਨਾਂ ਨੂੰ ਵੀ ਅ, ਅ, ਨੁਕਸਾਨ ਹੁੰਦਾ, ਇੰਡਸਟਰੀ ਨੂੰ ਬੈਨੀਫਿਟ ਦੇ ਰਹੇ, ਸਾਰੇ ਕੰਮ ਇੰਡਸਟਰੀ ਨੂੰ ਦੇ ਰਹੇ ਕਰ ਰਹੇ ਆ ਜੀ। ਹੋਰ ਕੁਛ
ਸਰਕਾਰ ਤੇ ਕਹਿ ਰਹੀ ਹੈ ਕਿ ਮਾਈਨਿੰਗ ਜਿਹੜੀ ਆ ਬੰਦ ਕੀਤੀ ਪਈ ਆ, ਲੇਕਿਨ ਤੁਸੀਂ ਕਹਿ ਰਹੇ ਆ ਗੱਡੀਆਂ ਰੋਜ਼ਾਨਾ ਲੰਘਦੀਆਂ।
ਇਹ ਜੀ ਇੱਕ ਨਾ ਜਿਹੜੇ ਮਾਈਨਿੰਗ ਵਿਭਾਗ ਆ ਸੁੱਤਾ ਪਿਆ ਕੁੰਭਕਰਨ ਦੀ ਨੀਂਦ, ਜਿਹਨੂੰ ਨਾ ਜਗਾਉਣ ਲਈ ਪ੍ਰਸ਼ਾਸਨ ਪਤਾ ਨਹੀਂ ਕੀ ਕਰ ਰਹੀ ਹੈ, ਅਫਸਰ ਜਾਂ ਵਿਕਾਊ ਮਾਲ ਹੋ ਗਿਆ।
ਜਿਹੜੇ ਪੈਸੇ ਲੈ ਕੇ ਜਾਂ ਇਦਾਂ ਹੋ ਲਿਆ, ਉਹ ਕਿੱਥੇ ਗਏ ਆ ਮੈਨਿੰਗ ਵਾਲੇ? ਅੱਜ ਉਹਨਾਂ ਨੂੰ ਅੱਖਾਂ 'ਚ ਕੀ ਪਾਇਆ ਉਹਨਾਂ ਘੱਟਾ ਪਾਇਆ ਗਾ? ਕਿਉਂ ਨਹੀਂ ਉਹ ਜਾਗਦੇ? ਇਹ ਅਸੀਂ ਤੇ ਵਿਭਾਗ ਅੱਗੇ ਦਾ ਤੇ ਪ੍ਰਸ਼ਾਸਨ ਕਰਨੇ ਵੀ ਇਹ ਜਿਹੜਾ ਨਾ ਚੋਰ ਬਜ਼ਾਰੀ ਹੈ, ਬੰਦ ਕੀਤੀ ਜਾਵੇ।
ਸਰ, ਮੇਰਾ ਨਾਮ ਜਨਕ ਰਾਜ ਜੀ।
ਪਿੰਡ ਕਿਹੜਾ ਭਾਜੀ ਆਪਣਾ?
ਮੇਰਾ ਪਿੰਡ ਭੇੜੇ ਬਜ਼ੁਰਗ ਹੈ।
ਸਰ, ਇਹ ਪੁਲ ਬੰਦ ਕੀਤਾ ਸੀ ਜਦ ਸਾਡੀ ਖਬਰ ਦਿਖਾਈ ਗਈ ਸੀਗੀ, ਫਿਰ ਦੋ ਦਿਨ ਬਾਅਦ ਸ਼ੁਰੂ ਕਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਸਰ, ਇਹ ਇਹ ਜਿੰਨਾ ਵੀ ਮਿਲੀ ਭੁਗਤ ਹੈਗੀ, ਇਹ ਸਾਰਾ ਮਾਈਨਿੰਗ ਡਿਪਾਰਟਮੈਂਟ ਦਾ ਸਾਰਾ ਹਿਸਾਬ ਕਿਤਾਬ ਹੈਗਾ। ਜਿੰਨੀਆਂ ਵੀ ਹੈਵੀ ਲੋਡਡ ਗੱਡੀਆਂ, ਅਠਾਰਾਂ ਅਠਾਰਾਂ ਟਾਇਰੀਆਂ, ਚੌਵੀ ਚੌਵੀ ਟਾਇਰੀਆਂ, ਸੱਠ ਸੱਠ ਟਨ, ਸੱਤਰ ਸੱਤਰ ਟਨ ਜੋ ਮਾਲ ਲੈ ਕੇ ਜਾਣ ਰਹੀਆਂ ਹੈਗਾ, ਪਿੰਡ ਦੇ ਵਿੱਚੋਂ ਬਿਲਕੁਲ ਵਰਜਿਤ ਹੈਗਾ। ਪਹਿਲਾਂ ਵੀ ਕਈ ਥਾਵਾਂ ਤੇ ਜਿਹੜੇ ਹੈਗੇ ਨਾ ਬੋਰਡ ਲਗਾਏ ਹੋਏ ਆ ਕਿ ਪਿੰਡ ਦੇ ਵਿੱਚੋਂ ਜਿਹੜੇ ਹੈਵੀ ਲੋਡਡ ਗੱਡੀਆਂ ਜਿਹੜੀ ਸਿਰਫ ਛੇ ਚੱਕੀ ਅਲਾਊਡ ਹੈਗੇ ਆ, ਹੈਵੀ ਲੋਡਡ ਗੱਡੀਆਂ ਬੰਦ ਹੈਗੀਆਂ। ਪਰ ਜੋ ਜ- ਦੂਸਰਾ ਜੋ ਰੇਲਵੇ ਪੁਲ ਦਾ ਜਿਹੜਾ ਜਿਹੜਾ ਸਹਾਰਾ ਲਿਆ ਜਾ ਰਿਹਾ ਕਿ ਰੇਲਵੇ ਵਾਲਾ ਪੁਲ ਬੰਦ ਕੀਤਾ, ਰੇਲਵੇ ਨੂੰ ਕੋਈ ਇਤਰਾਜ਼ ਨਹੀਂ ਹੈਗਾ, ਕਿਉਂਕਿ ਕੁਝ ਸ਼ਰਾਰਤੀ ਤੱਤਾਂ ਵੱਲੋਂ ਇਹ ਕੰਮ ਕੀਤਾ ਗਿਆ ਹੈਗਾ। ਹਰ ਰੇਲਵੇ ਪੁਲ ਦੇ ਥੱਲੇ ਪੰਜਾਬ ਸਰਕਾਰ ਦੀ ਸਿਕਿਉਰਿਟੀ ਆ, ਪੰਜਾਬ ਸਰਕਾਰ ਦੀ ਸਿਕਿਉਰਿਟੀ ਔਰ ਉਹਨਾਂ ਸਿਕਿਉਰਿਟੀ ਦਾ ਕੰਮ ਹੈਗਾ ਉਹਨਾਂ ਦੇ ਪੁਲਾਂ ਦਾ ਦੇਖਭਾਲ ਕਰਨਾ। ਉੱਥੇ ਖਾਸ ਕਰਕੇ ਬਹੁਤ ਸਾਰੀ ਲੋਕ ਜਿਹੜੇ ਹੈਗੇ ਨੇ ਇਸ ਕ੍ਰੈਸ਼ ਇੰਡਸਟਰੀ ਨਾਲ ਜੁੜੇ ਆ, ਜਿਨ੍ਹਾਂ ਦੀ ਰੋਜੀ ਰੋਟੀ ਉਹ ਚੱਲ ਰਹੀ ਹੈਗੀ ਆ। ਮੈਂ ਪ੍ਰਸ਼ਾਸਨ ਨੂੰ ਅਪੀਲ ਕਰਦਾ, ਮੈਂ ਪ੍ਰਸ਼ਾਸਨ ਜ਼ੋਰ ਜ਼ੋਰ ਦੇ ਕੇ ਅਪੀਲ ਕਰਦਾ ਕਿ ਉਹ ਰਸਤਾ ਜਿਹੜਾ ਮਾਧੋਪੁਰ ਤੋਂ ਜਿਹੜਾ ਮ- ਉਹ ਆਪਣਾ ਸਾਰਾ ਹੀ ਜਿਹੜਾ ਉਧਰ ਨੂੰ ਹੈਗਾ, ਉਧਰ ਨੂੰ ਭੇਜਿਆ ਜਾਵੇ। ਇੱਧਰ ਸਿਰਫ ਇਹ ਲੋਕਾਂ ਦੇ ਜਿਹੜੇ ਆਉਣ ਜਾਣ ਵਾਸਤੇ ਜਿਹੜੇ ਸੜਕ ਬਣੀ ਹੈਗੀ ਆ। ਦਸ ਸਾਲ ਲੋਕੀ ਪੰਦਰਾਂ ਜਿਹੜੇ ਹੈਗੇ ਨੇ ਸਫਰ ਹੋਇਆ ਹੈਗਾ, ਕਿਸੇ ਨੂੰ ਕਿਸੇ ਨੇ ਬੱਚੇ ਪੜ੍ਹਦੇ ਆ, ਬੁਢਾਪਾ ਆ, ਕੋਈ ਡਿਲੀਵਰੀ ਕੇਸ ਹੈਗਾ, ਕਿਤੇ ਕਿਤੇ ਕਿੰਨੇ ਕਿੰਨੇ ਚਿਰ ਜਿਹੜੇ ਸੜਕ ਤੇ ਖੜੇ ਰਹਿੰਦੇ ਹੈਗਾ, ਗੱਡੀਆਂ ਦਾ ਇੰਨਾ ਕੁ ਰਸ਼ ਰਹਿੰਦਾ ਕਿ ਹਿਸਾਬ ਕੋਈ ਨਹੀਂ ਹੈਗਾ। ਮੈਂ ਅਪੀਲ ਕਰਦਾ ਕਿ ਪ੍ਰੋਪਰ ਰਸਤਾ ਜਿਹੜਾ ਹੈਗਾ ਜੋ ਬਣਿਆ ਹੈਗਾ, ਉਸ ਰਸਤੇ ਨੂੰ ਖੋਲ ਕੇ ਤੇ ਸਾਰੀ ਜਿਹੜੀ ਆਪਣੀ ਟ੍ਰੈਫਿਕ ਜਿਹੜੀ ਹੈਗਾ ਸਾਰੀ ਉਧਰ ਨੂੰ ਕਨਵਰਟ ਕੀਤੀ ਜਾਵੇ।